ਸਰੇ ਬਾਹਰੀ ਕੋਲ ਉਤਾਰਿਆ ਤੇ ਬਾਨੀ ਨੂੰ ਮੁੰਡਾ ਆਇਆ ਏਟੋ ਵਾਲਾ ਕਹਿੰਦਾ ਉਹ ਭੁੱਦੂ ਕਿੱਥੇ ਗਿਆ ਵਾ ਤੇ ਛੋਟੇ ਨੇ ਕਹਾਤਾ ਬਾਹਰੀ ਆ ਮਸੋ ਬਾਨੀ ਨੇ ਸੱਦ ਕੇ ਉਹਨੇ ਖੜਿਆ ਮੁੜ ਕੇ ਮੁੰਡਾ ਘਰ ਨਹੀਂ ਆਇਆ ਮੁੜ ਕੇ ਨੇ ਉਹਨਾਂ ਸ਼ਾਨੂੰ ਸ਼ਾਨੂੰ ਟਿਕਾ ਟੂਕਾ ਲਾ ਕੇ ਇਹਨੂੰ ਕਦੇ ਕਮਾਂਦੇ ਰੇ ਤੇ ਬਾਹਰ ਗਈ ਕਿਹਦੇ 7:30 ਵਜੇ ਨੂੰ 7 ਵਜੇ ਦੱਸਿਆ ਉਬਲਿਓ ਤੇ ਆਟੋ ਦੇ ਵਿੱਚ ਨੀਲੇ ਜਿਹੇ ਚਨਾ ਉਹ ਕੋ ਦੂਤਾ ਦਰਦੇ ਢੋਂ ਲਮਕਾਈ ਦੀ ਉਹਨੇ ਇੰਨੇ ਆ ਕੇ ਕਾਰ ਦੱਸੇ ਆਪਣੇ मामੂ ਨੂੰ 도ੜਾ ਗਿਆ ਇਹਨੇ ਮੈਨੂੰ ਉਹਦਾ ਸਾਮ ਲੈ ਵੀ ਗਈ ਉਹ ਮੁੰਡੇ ਉਹਨੂੰ ਸੁੱਟ ਕੇ ਉਥੇ ਰੂੜੀ ਦੇ ਉੱਤੇ ਤੇ ਆਪ ਦੌੜਨ ਦੇ ਹੀ ਉਹ ਫਿਰ ਉੱਥੋਂ ਹੀ ਫੜ ਲਏ ਇੱਕ ਦੌੜ ਗਿਆ ਇੱਕ ਫੜੋ ਗਿਆ ਯਸਾਨੇ ਇੱਕ ਟੈਲੀਫੋਨ ਆਇਆ ਸੀ ਸਿਵਲ ਹਸਪੀਟਲ ਤੋਂ ਫਿਰ ਅਮਤਮ ਸਿੰਘ ਸਾਨੋ ਸੋਹਣ ਸਿੰਘ ਵਾਸੀ ਪਾਪੋਲ ਦੀ ਡਾਕਟਰ ਹਸਪੀਟਲ ਸਮਾਨ ਵਿੱਚ ਅਸੀਂ ਹਸਪਤਾਲ ਪਹੁੰਚੇ ਫਿਰ ਅਸੀਂ ਹੋਂਦੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੀਤਾ ਪਰਿਵਾਰਕ ਮੈਂਬਰਾਂ ਵੱਲੋਂ ਜੋ ਵੀ ਬਿਆਨ ਅਨ ਦਿਲਖੇਓ ਬਿਆਨਾਂ ਦੇ ਮੁਤਾਬਕ ਜੜੀ ਕੰਮ ਕਰਦੇ ਪਰਿਵਾਰ ਨੇ ਜੋ ਵੀ ਬਿਆਨ ਲਖਾਇਆ ਸਾਨੂੰ ਉਹਨਾਂ ਦੇ ਮੁਤਾਬਕ ਅਸੀਂ ਪੀਚ ਰਹੇ ਹਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਕਾਰਵਾਈ ਕਰਦੇ ਨਾਈਨ న్యూਸ ਨੂੰ ਉਹਨਾਂ ਤੇ ਛੱਡਣ ਗਿਆ ਆਪਣੀ ਕਾਰਜ ਦੀ ਆਟੋ ਚ ਤੇ ਆਟੋ ਵਾਲਾ ਮੁੰਡਾ ਨੂੰ ਛੱਡ ਕੇ ਤੇ ਦੁਬਾਰਾ ਉਹ ਜੀ ਨਾਲ ਹੀ ਆਇਆ ਵਾ ਉਹ ਖਰੇ ਬਾਹਰ ਹੀ ਘੁੜ ਉੱਤਰਿਆ ਤੇ ਬਾਨੀ ਨੇ ਮੁੰਡਾ ਆਇਆ ਆਟੋ ਵਾਲਾ ਕਹਿੰਦਾ ਉਹ ਪੁੱਤੋਂ ਕਿੱਥੇ ਗਿਆ ਵਾ ਤੇ ਛੋਟੇ ਨੇ ਕਹਿਤਾ ਬਾਹਰ ਹੀ ਆ ਮਸੋਂ ਬਾਨੀ ਨੇ ਸੱਦ ਕੇ ਉਹਨੇ ਖੜਿਆ ਮੁੜ ਕੇ ਮੁੰਡਾ ਘਰ ਨਹੀਂ ਆਇਆ ਮੁੜ ਕੇ ਉਹਨਾਂ ਨੂੰ ਛੋਨੂ ਛੋਨੂ ਟੀਕਾ ਟੁਫਾ ਲਾ ਕੇ ਇਹਨੂੰ ਕਦੇ ਕਮਾਂਦੇ ਰੇ ਇਹ ਬਾਹਰ ਗਈ ਕਹਿੰਦੇ 7:30 ਵਜੇ ਨੂੰ 7:00 ਵਜੇ ਦੱਸਿਆ ਪਬੀਓ ਤੇ ਆਟੋ ਦੇ ਵਿੱਚ ਨੀਲੇ ਜਿਹੇ ਚ ਨਾ ਉਹ ਕੁਦੂਤਾ ਦਾ ਉਹਦੇ ਢੋਂ ਲਮਕਾਈ ਦੀ ਉਹਨੇ ਇਹਨੇ ਆ ਕੇ ਕਾਰ ਦੱਸੇ ਆਪਣੇ मामੂ ਨੂੰ ਦੌੜਾ ਗਿਆ ਇਹਨੇ ਮੈਨੂੰ ਉਹਦਾ ਸਾਮ ਵਹਿ ਗਈ ਉਹ ਮੁੰਡੇ ਨੂੰ ਸੁੱਟ ਕੇ ਉਥੇ ਰੂੜੀ ਦੇ ਉੱਤੇ ਤੇ ਆਪ ਦੌੜਣ ਦੇ ਹੀ ਉਹ ਫਿਰ ਉੱਥੋਂ ਹੀ ਫੜ ਲਿਆ ਇੱਕ ਦੌੜ ਗਿਆ ਇੱਕ ਫੜੋ ਗਿਆ ਮੇਰਾ ਮੁੰਡਾ ਮਾਰ ਕੇ ਤੇ ਸੁੱਟ ਕੇ ਦੇ ਹੀ ਟੀਕਾ ਲਾਇਆ ਤੇ ਨਾ ਚਾਹਲੇ ਟੀਕਾ ਲਾ ਕੇ ਉਹਦੇ ਉਹਦੇ ਜਿਆਦਾ ਲਾ ਕੇ ਘਰੇ ਸੁੱਟ ਕੇ ਉਹ ਨਿਸ਼ਾਨੀ ਕਰ ਦਿੰਦਾ ਨਿਸ਼ਾਨ ਛੱਡ ਦਿੱਤਾ ਤਾਂ ਹੀ ਉਹਨੇ ਹੁਣ ਉਹ ਸੈਂਟਰ ਉਹ ਆਇਆ ਹੀ ਹੈਗਾ ਇਹਨਾਂ ਨੂੰ ਪਤਾ ਹੀ ਨਹੀਂ ਕਰਦਾ ਇਹਨਾਂ ਨੇ ਬਦੋ-ਬਦੀ ਖੜਿਆ ਕਰੋ ਸੱਦ ਕੇ ਉਹਨੂੰ ਉਹ ਮੁੰਡਾ ਨਸ਼ਾ ਕਰਦੇ ਆ ਉਹ ਕਰਦੇ ਆ ਨਸ਼ੇ ਕੀ ਨਾ ਉਹਨਾਂ ਦੇ ਪਤਾ ਕੁਝ ਇੱਕ ਦਿਨ ਆ ਸਾਜਣੋ ਤੇ ਇੱਕ ਦਿਨ ਆ ਸਾਮੀ ਆ ਉਹ ਕਿਨੇ ਚਿਰ ਤੋਂ ਕਰ ਲੈਣੇ ਆ ਉਹ ਬੜੇ ਪੁਰਾਣੇ ਪੁਰਾਣੇ ਲੱਗੇ ਦੇ ਨਸ਼ਿਆਂ ਤੇ ਤੁਹਾਡਾ ਬੜਾ ਨਸ਼ਾ ਕਰਦਾ ਹੀ ਹੈ ਸਾਡਾ ਪਹਿਲੇ ਕਰਦਾ ਹੀ ਫਿਰ ਸੈਂਟਰ ਮੈਂ ਕਰਵਾਇਆ 9 ਮਹੀਨੇ ਸੈਂਟਰ ਦਾ ਹਲ ਕਰਾਇਆ ਉਹਨੂੰ ਮੈਂ ਉਹਨੇ ਛੱਡਤਾ ਹੀ ਹੁਣ ਉਹ ਥੋੜਾ ਜਿਹਾ ਇੱਕ ਆ ਰਿਹਾ ਇਹਨੂੰ ਇਹਨਾਂ ਨੂੰ ਪਤਾ ਹੀ ਉਹ ਨਹੀਂ ਕਰਦਾ ਇਹਨਾਂ ਨੇ ਬਦੋ-ਬਦੀ ਸੱਦ ਕੇ ਖੜਿਆ ਉਹਨੂੰ ਕੱਲ ਕੀ ਕਹਿ ਕੇ ਲੱਗ ਗਏ ਨਾਲ ਇਨੇ ਬਾਨ ਨੇ ਇਹ ਕਿ ਅਮਰ ਕੋ ਪੈਸੇ ਲੈਣੇ ਆ। ਤੁੰਤ ਜੀ ਕੀ ਮੰਗ ਕਰਦੇ ਹੋ? ਨਹੀਂ ਮੰਗ ਇਹ ਕਰਨੇ ਜਿਸ ਤਰ੍ਹਾਂ ਮੇਰਾ ਮੁੰਡਾ ਮਾਰਿਆ ਉਸ ਤਰ੍ਹਾਂ ਹੀ ਵੀ ਇਸ ਤਰ੍ਹਾਂ ਹੀ ਮਰਨ। ਮੈਂ ਨਹੀਂ ਇਹਨਾਂ ਨੂੰ ਛੱਡਣਾ ਹੈਗਾ। ਕਿਹੜੀ ਨਸ਼ਾ ਕਿੰਨਾ ਕਿ ਵਿਗਦਾ ਪੈਂਦੀ? ਨਸ਼ਾ ਬਹੁਤ ਵਿਗਦਾ ਪਿਆ ਇੱਥੇ ਕੋਈ ਨਹੀਂ ਇਹ ਹਟਾਉਂਦਾ ਇਹਨਾਂ ਨੂੰ ਕਿਸੇ ਨੂੰ ਕੋਈ ਨਹੀਂ ਹਟਾਉਂਦਾ। ਸਾਰੇ ਰਲੇ ਦੇ ਇਹਨਾਂ ਦੇ ਨਾਲ ਹੀ। ਕੋਈ ਪੁਲਿਸ ਨੂੰ ਕੰਪਲੇਨਟ ਕੀਤੀ ਕੋਈ ਕੱਡੇ ਵਾਲੇ ਨੇ? ਅਸੀਂ ਨਹੀਂ ਕੀਤੀ ਲੋਕਾਂ ਨੇ ਨਹੀਂ ਕਰਦੇ ਹੈਗੇ ਲੋਕੀ ਕਰਦੇ ਫਿਰ ਉਥੋਂ ਪਿੱਛੇ ਫਾੜ ਲੈਂਦੇ ਕਹਿੰਦੇ ਰਹਿਣ ਦਿਓ ਜੀ। ਰਹੰਦੋ ਸਾਡੇ ਕਿਹੜੇ ਬੱਚੇ ਕਰਦੇ ਜਨਸ਼ੀ ਸ਼ਾਦੀशुदा ਕਿੰਨੇ ਬੱਚੇ ਨੇ ਉਹ ਕੁੜੀਆ ਇੱਕ ਕੁੜੀਆ ਕਿੰਨੇ ਸਾਲ ਦੀ ਕੁੜੀਆ 5 ਸਾਲ ਦੀ ਬੁੜੇ ਦੀ ਕਿੰਨੀ ਐ ਜੀ ਐਨੀ ਮਰਦਾਂ 26 ਸਾਲ ਸਾਨੂੰ ਇੱਕ ਟੈਲੀਫੋਨ ਆਇਆ ਸੀ ਸਿਵਲ ਹਸਪੀਟਲ ਤੋਂ ਅਮਤਮ ਸਿੰਘ ਸਾਨੂੰ ਸੋਨਮ ਸਿੰਘ ਵਾਸੀ ਬਾਬੋਵਾਲ ਦੀ ਜਿਹੜੀ ਡੈੱਡ ਬੋਡੀ ਹਸਪੀਟਲ ਚ ਪਈ ਹੈ ਉਹਦੇ ਸਬੰਧ ਵਿੱਚ ਅਸੀਂ ਹਸਪੀਟਲ ਪਹੁੰਚੇ ਫਿਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੀਤਾ ਪਰਿਵਾਰਕ ਮੈਂਬਰਾਂ ਵੱਲੋਂ ਅਸੀਂ ਜੋ ਵੀ ਬਿਆਨ ਉਹਨਾਂ ਦੇ ਲਿਖੇ ਆ ਉਹ ਬਿਆਨਾਂ ਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਪਰਿਵਾਰ ਨੇ ਕੀ ਬਿਆਨ ਦਿੱਤਾ ਸੀ ਪਰਿਵਾਰ ਨੇ ਜੋ ਵੀ ਬਿਆਨ ਲਿਖਾਇਆ ਸਾਨੂੰ ਉਹਨਾਂ ਦੇ ਮੁਤਾਬਕ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਕਾਰਵਾਈ ਕਰ ਰਹੇ ਹਾਂ